ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸ਼ਿਵ ਜੀ ਦੀ ਗੁਫਾ ਦਿਖਾਉਣ ਜਾ ਰਹੇ ਹਾਂ। ਰਾਮਪੁਰਾ ਫੂਲ ਵਿਖੇ ਸਥਿਤ ਆ ਇਹ। ਬਹੁਤ ਵਧੀਆ ਗੁਫਾ ਬਣਾਈ ਹੋਈ ਹੈ ਭੋਲੇ ਸ਼ੰਕਰ ਦੀ। ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਪਰ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮਪੁਰਾ ਫੂਲ ਵਿਖੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਭੋਲੇ ਸ਼ੰਕਰ ਜੀ ਦੀ ਗੁਫਾਵਾਂ ਬਾਰੇ। ਓਮ ਨਮः ਸ਼ਿਵਾਹ। ਭੋਲੇ ਸ਼ੰਕਰ ਜੀ ਦੀ ਗੁਫਾ। ਵਾਹਿਗੁਰੂ ਜੀ ਕਾ ਖਾਲਸਾ। ਤੁਹਾਨੂੰ ਅੱਜ ਖਰਗੋਸ਼ ਵਾੜੀ ਦਿਖਾ ਰਹੇ ਹਾਂ, ਖਰਗੋਸ਼ਾਂ। ਲੋ ਵੀ ਦਰਸ਼ਕੋ, ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਓਮ ਨਮः ਸ਼ਿਵਾਹ ਗੁਫਾ ਦੇ, ਜਿਹੜੀ ਰਾਮਪੁਰਾ ਵਿਖੇ ਸਥਿਤ ਆ। ਬਹੁਤ ਸ਼ਾਨਦਾਰ ਬਣਾਈ ਆ ਚੀਜ਼। ਵੇਖੋ ਤੁਸੀਂ, ਇਹ 'ਚ ਪਾਣੀ ਵਗਦਾ। ਆਹ ਨੰਦੀ ਮਹਾਰਾਜ ਜੀ ਬੈਠੇ ਆ, ਆਹ ਨੰਦੀ ਮਹਾਰਾਜ ਜੀ ਬੈਠੇ ਆ। ਇਧਰ ਪਾਣੀ ਵਾਲੀ ਆ, ਪਾਣੀ ਭਾਰੇ ਸਿਸਟਮ। ਇੱਕ ਉੱਪਰ ਬਾਰ ਆ, ਇੱਕ ਮੂਹਰੇ ਬਾਰ ਆ, ਇੱਕ ਪਿੱਛੇ ਬਾਰ। ਇਧਰੋਂ ਐਂ ਚੜ੍ਹਿਆ ਵੀ ਜਾਂਦਾ। ਉਹ ਮੇਨ ਗੇਟ ਆ ਗਿਆ। ਮੇਨ ਗੇਟ ਤੇ ਬਾਰਡਰ ਬਾਕਸ ਤੇ ਦਫ਼ਤਰ ਸਟੇਸ਼ਨ ਦੇ ਜਿਹੜਾ ਫਾਇਰ ਬ੍ਰਿਗੇਡ ਵਾਲਿਆਂ ਦਾ, ਉਹਦੇ ਸਾਹਮਣੇ ਹੈ ਇਹ ਰਾਮਬਾਗ।
ਉਹ ਨਾ ਜੱਗੀ ਨੂੰ ਕਹਿਣਾ ਸੀ ਵੀ ਪਿਕਅਪ ਧਵਾ ਲਿਆ। ਮੈਨੂੰ ਕੋਈ ਬੰਦਾ ਕਹਿੰਦਾ ਨਾ ਵੀ।